ਦਿਓ ਜੀ।
ਅੱਜ ਅਸੀਂ ਇੱਥੇ ਅ, ਰਾਜਪੁਰਾ ਬਾਰ ਐਸੋਸੀਏਸ਼ਨ ਔਰ ਸੀਏ ਐਸੋਸੀਏਸ਼ਨ ਔਰ ਅਕਾਊਂਟੈਂਟਸ, ਜਿਹੜੇ ਕਿ ਲੋਕਾਂ ਦੀ ਰਿਟਰਨਾਂ ਭਰਦੇ ਆ, ਉਹਨਾਂ ਨੂੰ ਐਡਰੈਸ ਕਰਨ ਆਏ ਸੀ। ਗਵਰਨਮੈਂਟ ਆਫ ਇੰਡੀਆ ਦਾ ਇੱਕ ਇਹ ਪ੍ਰੋਗਰਾਮ ਹੈ ਕਿ ਅਸੀਂ ਫੀਲਡ ਤੇ ਜਾ ਕੇ, ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਨੂੰ ਜਿਹੜੇ ਟੈਕਸ ਦੇ ਪ੍ਰੋਵੀਜ਼ਨ ਹੈ, ਉਹਦੇ ਬਾਰੇ ਜਾਗਰੂਕ ਕਰੀਏ। ਅਸੀਂ ਅੱਜ ਦੇ ਦਿਨ, ਅੱਜ ਅਸੀਂ ਟੀਡੀਐਸ ਵਰਟੀਕਲ ਵੱਲੋਂ ਆਏ ਹਾਂ। ਟੀਡੀਐਸ ਹੈਗਾ ਜਿਹੜਾ ਕਿ ਟੈਕਸ ਤੁਸੀਂ ਐਟ ਸੋਰਸ ਪੇਮੈਂਟਸ ਦੇ ਟਾਈਮ ਕੱਟਦੇ ਹੋ। ਉਹਦੇ ਨਹੀਂ ਕਈ ਕਈ ਨਵੀਆਂ ਪ੍ਰੋਵੀਜ਼ਨਾਂ ਵੀ ਆਈਆਂ ਜਿਹੜੀਆਂ ਕਿ ਆਮ ਪਬਲਿਕ ਨੂੰ ਨਹੀਂ ਪਤਾ। ਸਾਡਾ ਫਰਜ਼ ਹੈ ਕਿ ਅਸੀਂ ਤੁਹਾਨੂੰ ਬੇਸਿਕ ਲੈਵਲ ਤੇ ਦੱਸ ਦਈਏ ਕਿ ਇਸ ਮੌਕੇ ਤੇ ਇੰਨਾ ਟੀਡੀਐਸ ਕੱਟ ਕੇ ਉਹਦੀ ਇਹਨਾਂ ਦਿਨਾਂ 'ਚ ਰਿਟਰਨ ਭਰਨੀ, ਟੀਡੀਐਸ ਦੀ ਸੈਪਰੇਟ ਰਿਟਰਨ ਭਰਨੀ ਜ਼ਰੂਰੀ ਹੈ, ਨਾਰਮਲ ਆਪਣੀ ਰਿਟਰਨ ਜਿਹੜੀ ਇਨਕਮ ਵਾਲੀ ਤੋਂ ਹਟ ਕੇ। ਕਈ ਲੋਕ ਇਸ ਚੀਜ਼ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹੈ। ਇਹ ਸਿਸਟਮ ਦੇ ਵਿੱਚ ਹੀ, ਇਹ ਹੁਣ ਸਾਡੇ ਫਿਜ਼ੀਕਲ ਅਸੀਂ ਇਹਨੂੰ ਕੁਝ ਨਹੀਂ ਕਰਦੇ। ਰਿਟਰਨ ਟੀਡੀਐਸ ਕੱਟਣ ਤੋਂ, ਟੀਡੀਐਸ ਜਮ੍ਹਾਂ ਕਰਨ ਤੋਂ, ਰਿਟਰਨ ਭਰਨ ਤੋਂ, ਐਵਰੀਥਿੰਗ ਸਿਸਟਮ ਤੇ ਆਨਲਾਈਨ ਹੈ। ਜਿਹੜਾ ਕੋਈ ਡਿਲੇ ਜਾਂ ਡਿਫਾਲਟ ਕਿਸੇ ਦਾ ਹੋ ਜਾਂਦਾ ਹੈ, ਉਹਦੇ ਤੇ ਪੈਨਲਟੀ ਔਰ ਪ੍ਰੋਸੀਕਿਊਸ਼ਨ ਆਟੋਮੈਟਿਕ ਲਾਂਚ ਹੋ ਜਾਂਦੀ। ਸਾਡਾ ਮੇਨ ਮਕਸਦ ਇਹੀ ਸੀਗਾ ਕਿ ਇਹ ਨਾ ਇਹ ਬੇਸਿਕ ਗਲਤੀਆਂ ਨਾ ਕਰੋ, ਕਿਉਂਕਿ ਫਿਰ ਇੱਕ ਵਾਰ ਉਹ ਸਿਸਟਮ ਤੇ ਤੁਹਾਡੀ ਗਲਤੀ ਪਕੜੀ ਗਈ, ਅਸੀਂ ਉਹਨੂੰ ਫਿਜ਼ੀਕਲੀ ਵੀ ਤੁਹਾਡੀ ਹੈਲਪ ਨਹੀਂ ਕਰ ਸਕਾਂਗੇ। ਪ੍ਰੋਸੀਕਿਊਸ਼ਨ ਲਾਂਚ ਕਰਨਾ ਕਿਸੇ ਦਾ ਮਨ ਸਾਡਾ ਵੀ ਨਹੀਂ ਕਰਦਾ ਕਿਸੇ ਨੂੰ ਤੰਗ ਕਰਨਾ, ਲੇਕਿਨ ਸਾਡੇ ਕੋਲ ਫਿਰ ਉਹ ਆਟੋਮੈਟਿਕ ਕਨਵੇ ਹੋ ਜਾਂਦਾ ਹੈ, ਪ੍ਰੋਸੀਕਿਊਸ਼ਨ ਲਾਂਚ ਕਰਨੀ ਪੈਂਦੀ ਹੈ। ਕਿਸੇ ਰੇਅਰ ਕੇਸ, ਡਰਾਉਣ ਵਾਲੀ ਗੱਲ ਨਹੀਂ, ਕਿਸੇ ਰੇਅਰ ਕੇਸ ਬਹੁਤ ਵੱਡੀ ਅਮਾਉਂਟ ਹੋਵੇ, ਬਹੁਤ ਵੱਡਾ ਡਿਫਾਲਟ ਹੋਵੇ, ਉਹ ਐਂਡ ਤੇ ਜਾ ਕੇ ਕਈ ਵਾਰ ਉਹਦਾ ਕਈ ਗੁਣਾ ਦੇਣਾ ਪੈਂਦਾ ਹੈ ਉਸ ਅਸੈਸੀ ਨੂੰ, ਉਹਨੂੰ ਕੰਪਾਊਂਡਿੰਗ ਚਾਰजेस ਕਹਿੰਦੇ ਆ। ਜਾਂ ਜੇ ਉਹ ਨਹੀਂ ਸੋਲਵ ਹੁੰਦਾ ਤੇ ਫਿਰ ਉਹ ਕਿਸੇ ਕਿਸੇ ਕੇਸ 'ਚ ਜੇਲ੍ਹ ਵਾਲੀ ਗੱਲ ਵੀ ਪਹੁੰਚ ਜਾਂਦੀ। ਸੋ ਡਿਪਾਰਟਮੈਂਟ ਦਾ, ਮੋਦੀ ਸਾਹਿਬ ਮੋਦੀ ਸਾਹਿਬ ਦਾ ਇਹ ਸਾਨੂੰ ਇੱਕ ਡਾਇਰੈਕਸ਼ਨ ਹੈ ਕਿ ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਨੂੰ ਬੇਸਿਕ ਚੀਜ਼ਾਂ ਸਮਝਾਓ।
ਆਮ ਲੋਕਾਂ ਨੂੰ ਵੈਸੇ ਮੈਡਮ ਕੀ ਕੀ ਸਮੱਸਿਆ ਆਉਂਦੀਆਂ ਆਮ ਲੋਕਾਂ ਨੂੰ?
ਮੈਂ ਮੈਡਮ
ਹਾਂਜੀ ਹਾਂਜੀ
ਆਮ ਲੋਕਾਂ ਨੂੰ ਜ਼ਿਆਦਾਤਰ ਕਿਹੜੀ ਸਮੱਸਿਆ ਆਉਂਦੀ ਹੈ?
ਸਮੱਸਿਆ ਉਹਨਾਂ ਨੂੰ ਆਨਲਾਈਨ ਤਾਂ ਦੇਖੋ ਪ੍ਰੋਫੈਸ਼ਨਲ ਇੱਥੇ ਹੈਗੇ ਆ, ਇਹ ਬੜੇ ਐਜੂਕੇਟਿਡ ਹੈ, ਸਮਝਾ ਦਿੰਦੇ ਆ। ਸਮੱਸਿਆ ਜਮ੍ਹਾਂ ਕਰਾਉਣ ਦੀ ਨਹੀਂ ਆਉਂਦੀ, ਟੈਕਸ ਕੱਟਣ ਦੇ ਟਾਈਮ ਵੀ ਕਿਹੜੇ ਟਾਈਮ ਕੱਟਣਾ ਹੈ, ਕਿਹੜੀ ਪ੍ਰੋਵੀਜ਼ਨ ਤੇ ਕੱਟਣਾ ਹੈ, ਕਿਹੜੀ ਟ੍ਰਾਂਜੈਕਸ਼ਨ ਤੇ ਕੱਟਣਾ ਹੈ। ਜਿਵੇਂ ਕਿ ਅੱਜ ਅਸੀਂ ਗੱਲ ਕੀਤੀ, ਕੈਸ਼ ਵਿਡਰਾਲ ਬੈਂਕਾਂ ਤੋਂ ਆਪਾਂ ਕਰਦੇ ਹਾਂ, ਕੋਆਪਰੇਟਿਵ ਬੈਂਕ ਜਾਂ ਪੋਸਟ ਆਫਿਸ ਇਸ ਤੇ ਟੈਕਸ ਨਹੀਂ ਕੱਟਦੇ, ਇਹ ਜ਼ਿੰਮੇਵਾਰੀ ਉਹਨਾਂ ਦੀ ਹੈ। ਲੇਕਿਨ ਆਪਣਾ ਜਿਹੜੇ ਬੰਦੇ ਨੇ ਵਿਡਰਾਅ ਕੀਤਾ, ਉਹਦੀ ਵੀ ਜ਼ਿੰਮੇਵਾਰੀ ਹੈ ਕਿ ਕੁਝ ਕੰਡੀਸ਼ਨਾਂ ਫੁੱਲਫਿਲ ਕਰਦਾ ਹੈ ਤਾਂ ਉਹਦਾ ਟੈਕਸ ਨਹੀਂ ਕੱਟਣਾ ਜਾਂ ਥੋੜਾ ਕੱਟਣਾ। ਉਹ ਬੈਂਕ ਵਾਲਾ ਉਸ ਟਾਈਮ ਮੰਗੇਗਾ, ਤੁਸੀਂ ਇਮੀਡੀਏਟ ਚਾਹੁੰਦੇ ਹੋ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ ਕਿ ਮੈਂ ਪੰਦਰਾਂ ਲੱਖ, ਵੀਹ ਲੱਖ ਰੁਪਇਆ ਕਢਾਉਣਾ ਹੈ, ਉਹਦੇ ਵਿੱਚ ਜੇ ਤੁਸੀਂ ਤਿੰਨ ਸਾਲ ਦੀ ਰਿਟਰਨ ਪਿਛਲੀ ਭਰੀ ਹੋਈ ਹੈ ਤਾਂ ਤੁਹਾਡਾ ਰੇਟ ਘੱਟ ਲੱਗੇਗਾ। ਹੁਣ ਜੇ ਅਸੀਂ ਆਪਣੀ ਰਿਟਰਨ ਉਹਨੂੰ ਲੈ ਕੇ ਹੀ ਨਹੀਂ ਜਾਂਦੇ ਕਿ ਅਸੀਂ ਤਿੰਨ ਸਾਲ ਦੀ ਭਰੀ ਹੋਈ ਹੈ, ਬੈਂਕ ਵਾਲੇ ਕੋਲ ਕੋਈ ਸਿਸਟਮ ਨਹੀਂ ਹੈ ਤੁਹਾਡੀ ਆਪਣੀ ਪਰਸਨਲ ਰਿਟਰਨਾਂ ਚੈੱਕ ਕਰਨ ਦਾ। ਬੈਂਕ ਉਸ ਤੇ ਹਾਇਰ ਰੇਟ ਤੇ ਟੈਕਸ ਕੱਟ ਦੇਗਾ। ਉਹ ਦਿੱਕਤ ਤੁਹਾਨੂੰ ਆਏਗੀ, ਫਿਰ ਉਹਦਾ ਰਿਫੰਡ ਲਓਗੇ, ਤੁਹਾਡਾ ਪੈਸਾ ਇੱਕ ਸਾਲ ਲਈ ਬਲੌਕ ਹੋ ਜਾਊ। ਤਾਂ ਇੱਕ ਇਹ ਹੋ ਗਿਆ। ਇੱਕ ਜਿਹੜੀ ਲੈਂਡ ਕੰਪਨਸੇਸ਼ਨ ਮਿਲਦੀ ਹੈ ਜਾਂ ਜ਼ਮੀਨ ਤੁਸੀਂ ਪ੍ਰਾਪਰਟੀਆਂ ਵੇਚਦੇ ਹੋ, ਉਹਦੇ 'ਚ ਤੁਹਾਡਾ ਪੈਨ ਤੇ ਆਧਾਰ ਲਿੰਕਡ ਨਹੀਂ ਹੈ। ਇਹ ਮੇਰਾ ਇੱਕ ਜਨਰਲ ਸਭ ਨੂੰ ਸੁਜੈਸ਼ਨ ਹੈ, ਇੱਕ ਐਡਵਾਈਸ ਕਹਿ ਲਓ ਕਿ ਆਪਣਾ ਪੈਨ ਔਰ ਆਧਾਰ ਆਮ ਪਬਲਿਕ ਵੈਸੇ ਵੀ ਹਰੇਕ ਬਿਨਾਂ ਚਾਹੇ ਕੋਈ ਟ੍ਰਾਂਜੈਕਸ਼ਨ ਕਰਨੀ ਹੈ, ਨਹੀਂ ਕਰਨੀ, ਤੁਸੀਂ ਉਸ ਨੂੰ ਲਿੰਕ ਕਰਕੇ ਰੱਖੋ। ਤੁਹਾਡਾ ਜੇ ਨਹੀਂ ਲਿੰਕ ਹੈ ਤਾਂ ਵੀਹ ਪਰਸੈਂਟ ਤੇ ਪਹੁੰਚ ਜਾਂਦਾ ਹੈ, ਜੇ ਲਿੰਕਡ ਹੈ ਤਾਂ ਇੱਕ ਪਰਸੈਂਟ ਹੋਏਗਾ। ਸੋ ਪੈਨ ਔਰ ਆਧਾਰ ਲਿੰਕ ਕਰਨਾ ਸਭ ਲਈ ਬਹੁਤ ਜ਼ਰੂਰੀ ਹੈ।
ਮਤਲਬ ਮਤਲਬ ਇਹ ਜਿਹੜਾ ਜਿਹੜਾ ਆਧਾਰ ਕਾਰਡ ਦੇ ਇਹ ਜਿਹੜਾ ਲਿੰਕ ਕਰਨਾ ਹੈਗਾ, ਇਹ ਨੈਸੈਸਿਟੀ ਹੈ ਹਰੇਕ ਬੰਦੇ ਵਾਸਤੇ।
ਇਹ ਨੈਸੈਸਿਟੀ ਹੈ, ਇਹਦੇ ਨਾਲ ਤੁਹਾਨੂੰ ਬਹੁਤ ਫਾਇਦੇ ਨੇ।
ਅਤੇ ਜਿਹੜਾ ਤੁਸੀਂ ਦੱਸ ਰਹੇ ਹੋ ਟੀ ਡੀ ਐਸ, ਇਹ ਮੈਡਮ ਕਈ ਵਾਰੀ ਅਨਨੋਇੰਗਲੀ ਕਿਸੇ ਕੋਲ ਰਹਿ ਜਾਵੇ ਭਰਨਾ, ਫਿਰ ਵੀ ਪੈਨਲਟੀ ਉਸੇ ਤਰ੍ਹਾਂ ਲੱਗਦੀ ਹੈ ਕਿ ਉੱਥੇ ਮਾੜਾ ਮੋਟਾ ਮਾਫੀ ਦਾ ਕੋਈ ਚਾਂਸ ਹੈਗਾ ਜੀ?
ਹਾਂਜੀ, ਨਹੀਂ, ਦੇਖੋ, ਜਿਹੜੀ ਲੇਟ ਫਾਈਲਿੰਗ ਹੈ, ਸਿਸਟਮ ਐਸਾ ਡਿਵੈਲਪ ਹੋ ਗਿਆ ਕੁਝ ਸਾਲਾਂ ਤੋਂ, ਇਹ ਦੋ ਹਜ਼ਾਰ ਸੱਤ ਤੋਂ ਸ਼ਾਇਦ ਸ਼ੁਰੂ ਹੋਇਆ, ਜਿਹੜਾ ਆਨਲਾਈਨ ਟੀ ਡੀ ਐਸ ਨੂੰ ਬਹੁਤ ਪਹਿਲਾਂ ਤੋਂ ਸ਼ੁਰੂ ਕਰਤਾ। ਉਹਦੇ ਵਿੱਚ ਜੇ ਤੁਸੀਂ ਰਿਟਰਨ ਨਹੀਂ ਭਰੀ ਟੀ ਡੀ ਐਸ ਕੱਟ ਕੇ ਜਾਂ ਟੀ ਡੀ ਐਸ ਜਮ੍ਹਾਂ ਨਹੀਂ ਕਰਾਇਆ, ਜਦ ਕਰਾਓਗੇ ਉਹ ਆਟੋਮੈਟਿਕ ਉਹਨੇ ਐਡੀਸ਼ਨਲ ਫੀਸ ਨਾਲ ਹੀ ਐਕਸੈਪਟ ਕਰੇਗਾ। ਉਹ ਲੇਟ ਫੀਸ ਲੱਗੇਗੀ, ਨਹੀਂ ਤਾਂ ਉਹ ਤੁਹਾਡਾ ਐਕਸੈਪਟ ਹੀ ਨਹੀਂ ਕਰੇਗਾ ਜਦੋਂ ਲੇਟ।
ਠੀਕ ਹੈ ਜੀ। ਮਤਲਬ ਮੇਨ ਕਾਰਨ ਇਹ ਵੀ ਜਿਹੜੀ ਡੇਟ ਦਿੱਤੀ ਉਹ ਡਿਪਾਰਟਮੈਂਟ ਵੱਲੋਂ, ਉਸ ਤੋਂ ਪਹਿਲਾਂ ਪਹਿਲਾਂ ਫਾਈਲ ਕਰ ਦੇਣੀ ਚਾਹੀਦੀ ਹੈ ਜੀ।
ਉਹ ਬਹੁਤ ਜ਼ਰੂਰੀ ਹੈ, ਉਹ ਬਹੁਤ ਜ਼ਰੂਰੀ ਹੈ। ਹਾਂਜੀ,
ਹੋਰ ਆਮ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹ ਰਹੇ ਹੋ ਜੀ ਸ਼ਾਰਟ ਦੇ ਵਿੱਚ?
ਮੈਂ ਇਹੀ ਮੈਸੇਜ ਦੇ ਰਹੀ ਹਾਂ ਕਿ ਤੁਸੀਂ ਆਪਣੀ ਪ੍ਰੋਵੀਜ਼ਨਸ ਨੂੰ, ਸੌਰੀ, ਸਾਰੇ ਜਿਹੜੀ ਐਪਲੀਕੇਬਲ ਪ੍ਰੋਵੀਜ਼ਨ ਹੈ, ਹਰੇਕ ਬੰਦਾ ਹਰੇਕ ਟ੍ਰਾਂਜੈਕਸ਼ਨ ਨਹੀਂ ਕਰਦਾ। ਕੋਈ ਪ੍ਰਾਪਰਟੀ ਲਏਗਾ, ਇੱਕ ਅੱਧੀ ਵਾਰ ਲਏਗਾ, ਉਸ ਟਾਈਮ ਖੁਦ ਨਹੀਂ ਪਤਾ ਤਾਂ ਆਪਣੇ ਸੀਏ ਤੋਂ ਟ੍ਰਾਂਜੈਕਸ਼ਨ ਕਰਨ ਤੋਂ ਪਹਿਲਾਂ ਪਤਾ ਕਰ ਲਓ ਕਿ ਵਾਇਲੇਸ਼ਨ ਨਾ ਹੋ। ਵਾਇਲੇਸ਼ਨ ਤੋਂ ਬਾਅਦ once a thing is done, ਉਹਨੂੰ ਅਨਡੂ ਕਰਨਾ ਸਿਸਟਮ ਲਈ ਬਹੁਤ ਮੁਸ਼ਕਿਲ ਹੈ।